ਆ ਦੇਖੋ, ਐਸਐਸਐਫ ਦੇ ਵਿੱਚ ਕੁੜੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਅੱਜ ਜਿਹੜੀਆਂ ਸੜਕਾਂ ਤੇ ਗੱਡੀਆਂ ਖੜੀਆਂ ਨੇ, ਕੁੜੀਆਂ ਨੇ ਔਰ ਬੜਾ ਸ਼ਾਨਦਾਰ ਡਿਊਟੀ ਆਪਦੀ ਨਿਭਾ ਰਹੀਆਂ ਨੇ। ਇੱਕ ਫਰਵਰੀ ਨੂੰ ਐਸਐਸਐਫ ਬਣੀ ਸੀ, ਇੱਕ ਅਗਸਤ ਤੱਕ ਦਾ ਅੰਕੜਾ ਆਇਆ ਕਿ ਬਾਰਾਂ ਸੌ ਤੋਂ ਉੱਪਰ ਮੌਤਾਂ ਘੱਟ ਹੋਈਆਂ ਨੇ ਪਿਛਲੇ ਸਾਲ ਇਹਨਾਂ ਮਹੀਨਿਆਂ ਦੇ ਮੁਕਾਬਲੇ। ਬਾਰਾਂ ਸੌ ਬੰਦਿਆਂ ਦੀ ਜਾਨ ਬਚਾਤੀ ਐਸਐਸਐਫ ਨੇ। ਸੜਕਾਂ ਤੇ ਪਹੁੰਚ ਜਾਂਦੇ ਆ ਛੇਤੀ, ਬਲੱਡ ਰੋਕ ਦਿੰਦੇ ਆ, ਪੱਟੀਆਂ ਕਰ ਦਿੰਦੇ ਆ, ਨਾਲ ਦੀ ਨਾਲ ਚੱਕ ਕੇ ਲੈ ਜਾਂਦੇ ਆ। ਕੱਲਾ ਜਾਨਾਂ ਨਹੀਂ ਬਚੀਆਂ, ਅੱਸੀ ਲੱਖ ਦੇ ਨੇੜੇ ਤੇੜੇ ਕੈਸ਼ ਤੇ ਸੋਨੇ ਦੇ ਜੇਵਰ ਜਿਹੜੇ ਕਿ ਗੱਡੀ 'ਚ ਰਹਿ ਗਏ ਐਕਸੀਡੈਂਟ ਵੇਲੇ, ਉਹ ਵੀ ਉਹਨਾਂ ਦੇ ਘਰੇ ਪਹੁੰਚਾਏ ਨੇ ਉਹਨਾਂ ਦੇ ਵਾਰਸਾਂ ਦੇ, ਕਿਉਂਕਿ ਉਸ ਵੇਲੇ ਤਾਂ ਕੋਈ ਦੇਖਦਾ ਨਹੀਂ ਨਾ ਮੇਰਾ ਪਰਸ ਕਿੱਥੇ ਆ, ਉਸ ਵੇਲੇ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਹੈ। ਆ ਵੀ ਨਾਲ ਐਸਐਸਐਫ। ਔਰ ਪੰਜਾਬ ਪਹਿਲਾ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਸਤੇ ਆਪਣੀ ਅਲੱਗ ਪੁਲਿਸ ਹੈ। ਹੁਣ ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਮਿਲਦੇ ਨੇ ਜਦੋਂ, ਉਹ ਕਹਿੰਦੇ ਨੇ ਜੀ ਐਸਐਸਐਫ ਦੀ ਟ੍ਰੇਨਿੰਗ ਕਿੱਥੇ ਹੁੰਦੀ ਹੈ ਤੇ ਕੀ ਕੀ ਉਹਦੇ 'ਚ ਗੱਡੀ 'ਚ ਹੁੰਦਾ ਹੈ ਤੇ ਕੀ ਕੀ ਉਹਦੇ 'ਚ ਸਹੂਲਤਾਂ ਨੇ, ਸਾਨੂੰ ਦੱਸ ਦਿਓ। ਮੈਂ ਕਿਹਾ ਜੀ ਟ੍ਰੇਨਿੰਗ ਆਓ, ਤੁਹਾਨੂੰ ਅਸੀਂ ਪੰਜਾਬ 'ਚ ਕਰਾਵਾਂਗੇ, ਪੰਜਾਬ 'ਚ ਤੁਹਾਨੂੰ ਟ੍ਰੇਨਿੰਗ ਦੇਵਾਂਗੇ, ਤੁਹਾਨੂੰ ਦੱਸ ਦਾਂਗੇ ਆਹ ਲੱਗੂ, ਪੈਸੇ ਵੀ ਲਵਾਂਗੇ ਅਸੀਂ ਤੁਹਾਡੇ ਤੋਂ, ਕਿਉਂਕਿ ਅਸੀਂ ਤਾਂ ਟ੍ਰੇਨਿੰਗ ਦੇਣ ਦੇ, ਕਿਉਂਕਿ ਪੰਜਾਬ ਦੇ ਸੂਬੇ ਨੂੰ ਥੋੜ੍ਹਾ ਫਾਇਦਾ ਤਾਂ ਹੋਵੇ ਕਿ ਅਸੀਂ ਤਾਂ ਪਹਿਲਾਂ ਜਿਹੜਾ ਇੱਦਾਂ ਹੀ ਹਰੀ ਕ੍ਰਾਂਤੀ 'ਚ ਝੋਨਾ ਦੇਈ ਗਏ, ਪਤਾ ਉਦੋਂ ਲੱਗਿਆ ਕਿ ਝੋਨਾ ਨਹੀਂ ਦਿੱਤਾ, ਥੱਲੋਂ ਪਾਣੀ ਦੇਤਾ, ਅਸੀਂ ਤਾਂ ਬੰਜਰ ਹੋਏ ਪਏ ਹਾਂ। ਸੋ ਅਸੀਂ ਤਾਂ ਭਾਈ ਹੁਣ ਪ੍ਰੋਫੈਸ਼ਨਲ ਹੋਵਾਂਗੇ, ਹੁਣ ਟ੍ਰੇਨਿੰਗ ਲੈਣੀ ਹੈ ਐਸਐਸਐਫ ਦੀ, ਆ ਜਾਓ ਕਪੂਰਥਲੇ ਕਰਾਈ ਹੈ ਟ੍ਰੇਨਿੰਗ, ਤੁਹਾਨੂੰ ਵੀ ਕਰਾ ਦਾਂਗੇ। ਸੋ ਇਸ ਕਰਕੇ ਕੋਈ ਇਹੋ ਜਿਹੀਆਂ ਚੀਜ਼ਾਂ ਕਰੀਏ ਕਿ ਲੋਕ ਆਪਣੇ ਤੋਂ ਸਿੱਖਣ। ਪਹਿਲਾਂ ਵੀ ਪੰਜਾਬ ਲੀਡ ਕਰਦਾ ਰਿਹਾ, ਅੱਜ ਵੀ ਲੀਡ ਕਰੇ। ਹਰ ਲਹਿਰ 'ਚ ਪੰਜਾਬ ਲੀਡ ਕਰਦਾ ਰਿਹਾ। ਪੰਜਾਬੀਆਂ ਤੋਂ ਸਿੱਖਦੇ ਨੇ ਕਿ ਕਿਵੇਂ ਕਰਨਾ, ਕੀ ਕਰਨਾ। ਮੈਂ ਜਦੋਂ ਮੋਹਾਲੀ ਰਹਿੰਦਾ ਸੀ ਤਾਂ ਮੇਰੇ ਨਾਲ ਗੁਆਂਢੀ ਬ੍ਰਿਗੇਡੀਅਰ ਬਲਬੀਰ ਸਿੰਘ ਜੀ ਰਹਿੰਦੇ ਸੀ, ਪੈਰਾਸ਼ੂਟ ਦੇ, ਉਹ ਪੈਰਾ ਦੇ ਵਿੱਚ ਸੀਗੇ, ਸੋ ਪੈਰਾਸ਼ੂਟ ਰਾਹੀਂ ਉਤਰਦੇ ਰਹੇ ਆ। ਤਾਂ ਉਹਨਾਂ ਨੇ ਉਸ ਵੇਲੇ ਉਹਨਾਂ ਦੀ ਉਮਰ ਹੋਣੀ ਪਚਾਨਵੇਂ ਤੋਂ ਉੱਪਰ ਅੱਜ, ਤੇ ਉਹ ਬਾਰਡਰ ਬੂਡਰ ਜਿਹਾ ਸਾਰਾ ਉਹਨਾਂ ਨੇ ਬਣਾਇਆ। ਜਦੋਂ ਵੀ ਕੋਈ ਕਾਰਗਿਲ 'ਚ ਜਾਂ ਕਿਤੇ ਸਮਝ ਲਓ ਕੋਈ ਫੌਜ ਫੂਜ ਦਾ ਕੋਈ ਕੰਮ ਹੈ, ਤਾਂ ਸਾਡੇ ਘਰ ਦੇ ਮੂਹਰੇ ਫੌਜੀਆਂ ਦੇ ਅਫਸਰਾਂ ਦੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਫੌਜ ਦੀਆਂ ਗੱਡੀਆਂ ਆ ਜਾਂਦੀਆਂ ਸੀ। ਅਸੀਂ ਸਮਝ ਜਾਂਦੇ ਸੀ ਕੋਈ ਹੱਦ ਤੇ ਪੰਗਾ ਪਿਆ ਹੋਇਆ ਹੈ। ਬ੍ਰਿਗੇਡੀਅਰ ਸਾਹਿਬ ਤੋਂ ਸਲਾਹ ਲੈਣ ਆਉਂਦੇ ਸੀ, ਜਨਾਬ ਦੱਸੋ ਕਿਵੇਂ ਕਰਨਾ ਹੈ, ਕਿੱਥੋਂ ਦੀ ਜਾਈਏ, ਕੀ ਕਰੀਏ, ਕਿਉਂਕਿ ਉਹਨਾਂ ਕੋਲ ਤਜਰਬਾ ਸੀ। ਫੌਜ ਹਮੇਸ਼ਾ ਦੇਖਿਓ ਤੁਸੀਂ, ਫੌਜ ਆਪਣੇ ਜਿਹੜੇ ਸਾਬਕਾ ਫੌਜੀ ਨੇ ਉਹਨੂੰ ਕਦੇ ਛੱਡਦੀ ਨਹੀਂ, ਸਾਬਕਾ ਅਫਸਰ ਨੇ ਉਹਨਾਂ ਤੋਂ ਬਹੁਤ, ਕਿਉਂਕਿ ਉਹਨਾਂ ਦੇ ਉਹਨਾਂ ਦੇ ਤਜਰਬੇ ਨੂੰ ਇਸਤੇਮਾਲ ਕਰਦੇ ਰਹਿੰਦੇ ਆ। ਸੋ ਅਸੀਂ ਵੀ ਇੱਦਾਂ ਹੀ ਕਰਾਂਗੇ। ਸਾਡੇ ਕੋਲੇ ਤਾਂ ਮਾਰਸ਼ਲ ਆਰਟ ਦੇ ਸਾਡਾ ਗੱਤਕਾ ਹੈ, ਸਾ- ਸਾਡੇ ਤਾਂ ਜਿ- ਜਿੰਨਾ ਵੀ ਸਾਡੇ ਟ੍ਰੇਨਿੰਗਾਂ ਹੁੰਦੀਆਂ ਨੇ, ਨੰਬਰ ਵਨ ਟ੍ਰੇਨਿੰਗਾਂ ਸਾਡੀਆਂ ਨੇ।